ਕੋਈ ਮਨ ਦੇ ਵਿੱਚ ਇਹ ਤਾਂ ਨਹੀਂ ਹੈਗਾ ਯਾਰ ਕਿ ਮਤਲਬ ਕਿ ਉੱਥੇ ਜਾ ਕੇ ਕਿਸੇ ਨੇ। ਬੇਸ਼ੁਮਾਰ ਦੁਕਾਨਾਂ ਨੇ, ਸਾਰੀਆਂ ਦੁਕਾਨਾਂ ਨੂੰ ਛੱਡ ਕੇ ਦਰਕਨਾਰ ਕਰਕੇ Deepak telecom ਤੇ ਪਹੁੰਚੇ ਨੇ। ਮੈਂ ਬਹੁਤ ਇਹਨਾਂ ਦਾ ਆਭਾਰੀ ਹਾਂ ਇਹਨਾਂ ਦਾ। ਜੈ ਮਾਤਾ ਦੀ ਦੋਸਤੋ, ਮਨਵਿੰਦਰ ਵੀਰ ਜੀ ਆਏ ਸੀ ਲਿਬੜਾ ਪਿੰਡ ਤੋਂ ਔਰ ਇਹਨਾਂ ਨੇ ਲਿਆ ਜੀ ਮੇਰੇ ਕੋਲੋਂ A ਪੰਦਰਾਂ ਫਾਈਵ ਜੀ, ਨਾਲ ਦਿੱਤਾ ਪੱਚੀ ਵਾਟ ਦਾ ਅਡਾਪਟਰ ਔਰ ਨਾਲ ਦਿੱਤਾ ਗਿਫਟ। ਆਲਮੋਸਟ ਨੱਬੇ ਪਰਸੈਂਟ ਕਸਟਮਰਾਂ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਆਪਣੇ ਨਫੇ ਦੇ ਵਿੱਚੋਂ ਗਿਫਟ ਦਿੰਨੇ ਆ ਜੀ। ਅਲਟਰਾ ਵਾਚ ਇਹਨਾਂ ਨੂੰ ਦਿੱਤੀ ਆ ਨਾਲ। ਹਰ ਕਸਟਮਰ ਨੂੰ ਅਸੀਂ ਕੁਛ ਨਾ ਕੁਛ ਦਿੰਨੇ ਆ, ਜਾਂ ਏਅਰਪੋਰਟ ਜਾਂ ਅਲਟਰਾ ਵਾਚ। ਔਰ ਨਾਲ ਵੀਰ ਨੇ ਲਿਆ A ਚੌਦਾਂ ਫਾਈਵ ਜੀ, ਇਹ ਨੇ ਕੁਲੀ ਤੋਂ, ਜਸਵਿੰਦਰ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੂੰ ਵੀ ਅਲਟਰਾ ਵਾਚ ਦਿੱਤੀ ਆ। ਠੀਕ ਹੈ ਜੀ, ਮਤਲਬ ਬਹੁਤ ਮਾਨ ਸਨਮਾਨ ਕਸਟਮਰ ਦਾ, ਬਹੁਤ ਵਧੀਆ ਲੱਗਦਾ ਜਦੋਂ ਖੰਨੇ ਕੋਲੋਂ ਕਸਟਮਰ ਆਉਂਦੇ ਨੇ। ਖੰਨੇ ਕੋਲ ਆਈ ਲਿਬੜਾ, ਬਹੁਤ ਵਧੀਆ ਲੱਗਦਾ। ਖੰਨੇ ਬਹੁਤ ਦੁਕਾਨਾਂ ਨੇ ਜੀ, ਖੰਨੇ ਕਿਹੜਾ ਦੁਕਾਨਾਂ ਨਹੀਂ ਹੈਗੀਆਂ, ਮਲੌਦ ਨਾਲੋਂ ਕਿਤੇ ਜ਼ਿਆਦਾ ਬੇਸ਼ੁਮਾਰ ਦੁਕਾਨਾਂ ਨੇ। ਸਾਰੀਆਂ ਦੁਕਾਨਾਂ ਨੂੰ ਛੱਡ ਕੇ ਦਰਕਨਾਰ ਕਰਕੇ Deepak telecom ਤੇ ਪਹੁੰਚੇ ਨੇ। ਮੈਂ ਬਹੁਤ ਇਹਨਾਂ ਦਾ ਆਭਾਰੀ ਹਾਂ ਇਹਨਾਂ ਦਾ। ਤੋਂ ਪੁੱਛਾਂਗੇ ਇੱਥੇ ਆ ਕੇ ਕਿਵੇਂ ਲੱਗਿਆ ਇਹਨਾਂ ਨੂੰ। ਹਾਂਜੀ ਵੀਰ ਜੀ, ਦੱਸੋ।
ਬਹੁਤ ਵਧੀਆ ਲੱਗਿਆ ਜੀ।
ਹਾਂਜੀ।
ਹਾਂਜੀ, ਵਧੀਆ ਅਠਾਰਾਂ ਹਜ਼ਾਰ ਦਾ ਸੈੱਟ ਲਿਆ।
ਹਾਂਜੀ।
ਵਧੀਆ ਡੀਲ ਹੈ ਜੀ, ਬਹੁਤ ਵਧੀਆ ਇਨਾਮ ਵੀ ਮਿਲਿਆ ਮੈਨੂੰ, ਆਹ ਮਿਲਿਆ ਵਿੱਚ ਗਿਫਟ।
ਤੁਹਾਡੀ ਮਨੋਕਾਮਨਾ ਪੂਰੀ ਹੋ ਗਈ?
ਹਾਂਜੀ ਹਾਂਜੀ।
ਜਿਵੇਂ ਸੋਚ ਕੇ ਅਸੀਂ ਉਵੇਂ ਹੀ ਹੋਇਆ?
ਹਾਂਜੀ ਹਾਂਜੀ।
ਕੋਈ ਮਨ ਦੇ ਵਿੱਚ ਇਹ ਤਾਂ ਨਹੀਂ ਹੈਗਾ ਯਾਰ ਕਿ ਮਤਲਬ ਕਿ ਉੱਥੇ ਜਾ ਕੇ ਕਿਸੇ ਨੇ ਪੁੱਛਿਆ ਨਹੀਂ ਜਾਂ ਇਹ ਨਹੀਂ ਉਹ ਨਹੀਂ?
ਨਹੀਂ ਨਹੀਂ, ਬਹੁਤ ਵਧੀਆ ਡੀਲ ਹੈ ਜੀ।
ਮਤਲਬ ਪੂਰੀ ਵਧੀਆ ਲੱਗੀ ਤੁਹਾਨੂੰ?
ਹਾਂਜੀ। ਹਾਂਜੀ ਹਾਂ, ਪੂਰੀ ਵਧੀਆ ਲੱਗਿਆ।
ਹਾਂਜੀ ਜਸਵਿੰਦਰ ਭਾਈ, ਤੁਸੀਂ ਦੱਸੋ ਜੀ।
ਬਹੁਤ ਵਧੀਆ ਡੀਲ ਹੈ, ਜਿਹੜੀ ਗੱਲ ਕਹਿੰਦੇ ਨੇ ਉਹੀ ਕਰਦੇ ਨੇ।
ਹਾਂਜੀ ਹਾਂਜੀ।
ਅਤੇ ਵੀਰ ਮੇਰਾ ਨਾਲ ਕੰਮ ਕਰਦਾ, ਇਹ ਕਹਿੰਦਾ ਵੀ ਆਪਾਂ ਦੀਪੇ ਵੀਰੇ ਕੋਲ ਜਾਣਾ ਵਾ, ਅਤੇ ਸਪੈਸ਼ਲ ਉਰੇ ਆਏ ਹਾਂ। ਬਹੁਤ ਵੀਰੇ ਦਾ ਧੰਨਵਾਦ ਆ।
ਬਹੁਤ thank you ਆ ਜੀ ਤੁਹਾਡਾ ਜਸਵਿੰਦਰ ਜੀ, thank you so much. ਤੁਸੀਂ ਕੁਲੀ ਪਿੰਡ ਤੋਂ, ਸਾਡੇ ਲਾਗੇ ਹੀ ਹੈ ਕੁਲੀ ਪਿੰਡ, ਨੇੜੇ ਹੀ ਹੈ, ਔਰ ਵੀਰ ਆਏ ਨੇ ਲਿਬੜਾ ਤੋਂ, ਹੈ ਨਾ? ਇਕੱਠੇ ਹੀ ਕੰਮ ਕਰਦੇ ਹੋ ਤੁਸੀਂ? ਹਾਂ, thank you so ਮੱਚ। ਜੈ ਮਾਤਾ ਦੀ, ਜੈ ਮਾਤਾ।